ਉਹ ਰੋਜੀ ਰੋਟੀ ਕਮਾਉਣ ਦੀ ਖਾਤਰ ਰਮਾਨੀਆਂ ਦੇ ਡੇਰਾ ਬਾਬਾ ਨਾਨਕ ਦੇ ਨਜ਼ਦੀਕ ਪੈਂਦੇ ਪਿੰਡ ਸਰਫਕੋਟ ਦੇ 19 ਸਾਲਾ ਨੌਜਵਾਨ ਗੁਰਬਾਤ ਸਿੰਘ ਪੁੱਤਰ ਗੁਰਪ੍ਰੀਤ ਸਿੰਘ ਦੀ ਮੌਤ ਹੋਣ ਦਾ ਸਮਾਚਾਰ ਆਇਆ ਹੈ ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਗੁਰਬਾਤ ਸਿੰਘ ਦੀ ਮਾਤਾ ਮਨਦੀਪ ਕੌਰ ਅਤੇ ਤਾਇਆ ਚਰਨਜੀਤ ਸਿੰਘ ਖਾਲਸਾ ਨੇ ਦੁਖੀ ਹਿਰਦੇ ਨਾਲ ਦੱਸਿਆ ਕਿ 9 ਮਹੀਨੇ ਪਹਿਲਾਂ ਰੋਜੀ ਰੋਟੀ ਕਮਾਉਣ ਦੀ ਖਾਤਰ ਉਹਨਾਂ ਦਾ ਲड़का ਰੋਮਾਨੀਆ ਗਿਆ ਸੀ ਔਰ ਉੱਥੇ ਸਭ ਕੁਝ ਠੀਕ ਚੱਲ ਰਿਹਾ ਸੀ 12 ਜੂਨ ਨੂੰ ਉਹਨਾਂ ਨੂੰ ਉਸਦੇ ਨਾਲ ਕੰਮ ਕਰਦੇ ਇੱਕ ਲੜਕੇ ਦਾ ਫੋਨ ਆਇਆ ਕਿ ਉਹਨਾਂ ਦੇ ਲੜਕੇ ਦੀ ਸਿਹਤ ਠੀਕ ਨਹੀਂ ਹੈ ਫਿਰ 13 ਤਰੀਕ ਨੂੰ ਵੀ ਜੂਨਦੀ ਨੂੰ ਫੋਨ ਆਇਆ ਕਿ ਉਹਨਾਂ ਦੇ ਲੜਕੇ ਗੁਰਬਾਜ਼ ਦੀ ਮੌਤ ਹੋ ਗਈ ਹੈ ਪਰਿਵਾਰ ਦੀ ਆਰਥਿਕ ਹਾਲਤ ਵੀ ਕਾਫੀ ਖਰਾਬ ਲੱਗ ਰਹੀ ਹੈ ਪਰਿਵਾਰ ਨੇ ਔਰ ਪਿੰਡ ਵਾਸੀਆਂ ਨੇ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਬੇਟੇ ਦੀ ਮ੍ਰਿਤਕ ਦੇਨ ਨੂੰ ਜਲਦੀ ਭਾਰਤ ਲਿਆਂਦਾ ਜਾਵੇ ਕੁਛ ਨਹੀਂ ਇਹਦੀ ਕੋਈ ਗੱਲ ਬਾਤ ਨਹੀਂ ਬੱਚਾ 9 ਮਹੀਨੇ ਹੋ ਗਏ ਬਾਹਰ ਥੱਲੇ ਤੇ ਬਸ ਇਹੋ ਗੱਲ ਹੋਈ ਮਾੜੀ ਜੀ ਮਮਾ ਨੂੰ ਕਾਲੀ ਜੀ ਭੈਣ ਜੀ ਕੋਈ ਗੱਲ ਨਹੀਂ ਮੈਂ ਕਿਹਾ ਬੱ ਚਲ ਕੋਈ ਗੱਲ ਨਹੀਂ ਦਵਾਈ ਲੈ ਤੇ ਸੌਂ ਜਾ ਤੇ ਮੜਕੇ ਮੁੰਡਿਆਂ ਦਾ ਫੋਨ ਆਇਆ ਵੀ ਅੰਦੇਲੀ ਮੁੰਡਾ ਤੁਹਾਡਾ ਫੋਨ ਨਹੀਂ ਲੈਂਦੇ ਮੜਕੇ ਫੋਨ ਲਾਇਆ ਵਾ ਫੇਰ ਤੋਰੇ ਲਾਇਆ ਤੋਰੇ ਤੇਰੇ ਲਾਇਆ ਪਰ ਬੱਚਾ ਘੂਇਆ ਨਹੀਂ ਮੜਕਿਓ ਕਹਿੰਦੇ ਖਾਣ ਲੱਗੇ ਐਂਬੂਲੈਂਸ ਵਾਲੇ ਆਏ ਡਾਕਟਰ ਵੀ ਆਏ ਨੇ ਹੁਣਾਂ ਕਹਿਆ ਨਹੀਂ ਬੱਚਾ ਪੂਰਾ ਹੋਏ ਨੂੰ 9 ਮਹੀਨੇ ਹੋਏ ਹੀ ਬਾਰ ਗਏ ਜੇ ਕੁਵਾਰਾ ਬਸ ਉਹ ਮੁੰਡੇ ਰੂਮ ਵਾਲੇ ਦੱਸ ਦੇ ਵਾ ਠੀਕ ਨਹੀਂ ਥੇ ਠੀਕ ਨਾ ਹੋਣ ਕਰਕੇ ਉਹਨਾਂ ਥੋੜੀ ਦਵਾਈ ਦਿੱਤੀ ਆ ਉਹ ਖਾ ਕੇ ਤੇ ਸੁੱਤਾਇਆ ਤੇ ਕਹਿੰਦਾ ਉਹ ਬੱਚੇ ਰਾਤੇ ਵੀ ਜਦ ਤੱਕ ਮਲ ਵੀ ਉਹ ਬੋਲਿਆ ਹੀ ਨਹੀਂ ਖਾਇও ਨਹੀਂ ਕੀਤੀ ਜਦ ਤੱਕ ਸਾਇਲੈਂਟ ਟੈਗ ਆ ਜਾਂਦਾ ਨਾ ਇਸ ਤਰ੍ਹਾਂ ਉਹਨੂੰ ਆ ਗਿਆ ਕਿ ਲਾਈਸ ਬੱਚਾ ਸੀਗਾ ਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਿ ਬਸ ਹੁਣ ਅਸੀਂ ਉਹਦੀ ਬਾਡੀ ਨੂੰ ਅਪੀਲ ਕਰਦੇ ਆ ਅਸੀਂ ਤੇ ਭਾਈ ਕੁਲਦੀਪ ਸਿੰਘ ਤੇ ਧਾਰੀਵਾਲ ਸਾਹਿਬ ਨੂੰ ਵੀ ਮਿਲੇ ਆ ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਅਸੀਂ ਕਿ ਬੱਚੇ ਦੀ ਬਾਡੀ ਨੂੰ ਕਿਉਂਕਿ ਪਰਿਵਾਰ ਦੀ ਮਾਲੀ ਹਾਲਤ ਵੀ ਕਮਜ਼ੋਰ ਆ ਪੈਸੇ ਚੁੱਕ ਕੇ ਇਹਨਾਂ ਨੇ ਬਾਹਰ ਖਲਾਇਆ ਸੀ ਉਹਨੂੰ ਤੇ ਛੋਟ ਜਾਏਗਾ ਚਲੋ ਵੀ ਬੰਦਾ ਵਾਦੇ ਨੂੰ ਪੈਂਦਾ ਪਰ ਉਹ ਕੀ ਉਹ ਨੁਕਸਾਨ ਹੋ ਗਿਆ ਹੁਣ ਬੱਚਾ ਚੜਾਈ ਕਰ ਗਿਆ ਕਿ ਹੁਣ ਬਲਵੀ ਸਰਕਾਰ ਨੂੰ ਵੀ ਸਾਡੀ ਇਹ ਅਪੀਲ ਹੈ ਕਿ ਸਾਡਾ ਬੱਚਾ ਜਿਹੜਾ ਜਾ ਉਹਦੀ ਜਿਹੜੀ ਬੋਡੀ ਆ ਉਹ ਉਹ ਪਰਿਵਾਰ ਨੂੰ ਦਿੱਤੀ ਜਾਵੇ ਲਿਆ ਕੇ ਅਰਮੀਨੀਆ ਕੰਟਰੀ ਚ ਗਿਆ ਹੈਗਾ ਅਰਮੀਨੀਆ ਕੰਟਰੀ ਦੇ ਵਿੱਚ ਜਰਮਾਨ ਸ਼ਹਿਰ ਦਾ ਨਾਮ ਆ ਜਿੱਥੇ ਉਹ ਰਹਿੰਦਾ ਸੀਗਾ ਉੱਥੇ ਉਹ ਨਹੀਂ ਰਿਹਾ ਤੇ ਤੁਹਾਡੇ ਘਰ ਪਾਰਟੀ ਦੇ ਕੁਝ ਨੁਮਾਇंदे ਵੀ ਆਏ ਉਹਨਾਂ ਵੱਲੋਂ ਕੀ ਕਹਿਣਾ ਉਹਨਾਂ ਨੇ ਪੂਰੀ ਸਪੋਰਟ ਕੀਤੀ ਸਾਡੀ ਉਹ ਕਹਿੰਦੇ ਆ ਵੀ ਅਸੀਂ ਆਪਣੇ ਲੈਟਰਪੇਡ ਆਮ ਪਾਰਟੀ ਦੇ ਐਮਐਲਏ ਸਾਹਿਬ ਆਏ ਸੀਗੇ ਉਹਨਾਂ ਨੇ ਕਿਹਾ ਹੈਗਾ ਕਿ ਅਸੀਂ ਆਪਣੇ ਲੈਟਰਪੇਡ ਤੋਂ ਜਿਹੜੀ ਹੈਗੀ ਆ ਇਹ ਤੁਹਾਡੀ ਅਪੀਲ ਲਿਖ ਕੇ ਤੇ ਅਸੀਂ ਸੀਐਮ ਸਾਹਿਬ ਤੱਕ ਉਪਚਾਰ ਤੱਕ ਅੱਜੇ ਪਹੁੰਚਾਵਾਂਗੇ ਤੇ ਉਹਨਾਂ ਨੇ ਸਾਨੂੰ ਤਲਾਸ਼ਾ ਦਿੱਤਾ ਹੈ ਵੀ ਕੋਈ ਗੱਲ ਨਹੀਂ ਤੁਹਾਡੇ ਬੱਚੇ ਦੀ ਜੱਡ ਬਾੜੀ ਆ ਹੀ ਲੈ ਕੇ